ਜੀ ਵਲਟੋਹਾ ਸਾਹਿਬ, ਕੀ ਮਾਮਲਾ ਸਾਰਾ ਜਿਹੜਾ ਵੀਰ ਦੇ ਸੱਟਾਂ ਲੱਗੀਆਂ?
ਦੇਖੋ, ਇਹ ਕਾਰੋਬਾਰੀ ਬੰਦੇ ਨੇ, ਆਪਦੀ ਦਸਾਂ ਨੋਹਾਂ ਦੀ ਕਿਰਤ ਕਰਦੇ ਨੇ, ਮੈਡੀਕਲ ਸਟੋਰ ਚਲਾਉਂਦੇ ਨੇ। ਸਾਡੇ ਛੋਟੇ ਵੀਰ ਨੇ ਸਸਵਿੰਦਰ ਸਿੰਘ ਬਲੇਰ, ਜਿਨ੍ਹਾਂ ਨੂੰ ਅਸੀਂ ਡਾਕਟਰ ਸ਼ਿੰਦਰ ਵੀ ਕਹਿ ਦਿੰਦੇ ਹਾਂ, ਬੜੇ ਜਾਣੇ ਪਹਿਚਾਣੇ ਨੇ ਇਸ ਇਲਾਕੇ 'ਚ, ਪੱਤਰਕਾਰਤਾ ਵੀ ਕਰਦੇ ਹੈ ਔਰ ਲੋਕਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਪਿਆਰ ਹੈ। ਪਰ ਜਿਹੜੀ ਘਟਨਾ ਇਹਨਾਂ ਦੇ ਨਾਲ ਬੀਤੀ ਰਾਤ ਵਾਪਰੀ ਹੈ, ਉਹਨੇ ਭਿੱਖੀਵਿੰਡ ਦੇ ਵਿੱਚ ਤੇ ਖਾਸ ਕਰਕੇ ਇਸ ਇਲਾਕੇ 'ਚ ਬਹੁਤ ਵੱਡੀ ਦਹਿਸ਼ਤ ਪੈਦਾ ਕਰ ਦਿੱਤੀ ਕਿ ਭਿੱਖੀਵਿੰਡ ਥਾਣੇ ਦੇ ਬਿਲਕੁਲ ਨਜ਼ਦੀਕ ਇੱਕ ਕਾਰੋਬਾਰੀ ਦੇ, ਇੱਕ ਮੈਡੀਕਲ ਸਟੋਰ ਦੇ ਮਾਲਕ ਦੇ ਨਿਡਰ ਹੋ ਕੇ ਲੋਕ ਆਉਂਦੇ, ਜਿਹੜੇ ਆਣ ਕੇ ਲੁੱਟ ਦੀ ਨੀਅਤ ਦੇ ਨਾਲ ਇੱਥੋਂ ਜੋ ਵੀ ਲੁੱਟਿਆ ਜਾ ਸਕਦਾ ਹੈ, ਜੋ ਵੀ ਖੋਹਿਆ ਜਾ ਸਕਦਾ ਹੈ, ਦਾਖਲ ਹੁੰਦੇ ਹੈ ਤੇ ਉਹ ਸਾਰੀਆਂ ਜਿਹੜੀਆਂ CCTV videos ਨੇ, ਉਹ ਸਾਰੀਆਂ ਆਪਣੇ ਸਾਹਮਣੇ ਆ ਚੁੱਕੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਾਨ ਮਾਲ ਦਾ ਨਾ ਤਾਂ ਕੋਈ ਰਾਖਾ ਨਜ਼ਰ ਆਉਂਦਾ ਤੇ ਨਾ ਹੀ ਜਾਨ ਮਾਲ ਦੀ ਵੁਕਤ ਜਿਹੜੀ ਹੈ, ਜਿਹੜੇ ਲੁਟੇਰੇ ਨੇ ਉਹਨਾਂ ਦੇ ਸਾਹਮਣੇ ਵੁਕਤ ਰਹਿ ਗਈ। ਉਹਨਾਂ ਸਾਹਮਣੇ ਕੋਈ ਵੀ ਹੋਵੇ ਜਿਹੜਾ ਵੀ ਉਹਨਾਂ ਨੂੰ ਅੱਗੋਂ ਰੋਕਣ ਦੀ ਜੁਰਤ ਕਰਦਾ ਹੈ, ਅੱਗੋਂ ਵੇਰਨ ਦੀ ਜੁਰਤ ਕਰਦਾ ਹੈ, ਤੇ ਤੁਹਾਡੇ ਸਾਹਮਣੇ ਹੀ ਹੈ ਜੋ ਸਾਡੇ ਸਵਿੰਦਰ ਸਿੰਘ ਹੋਰਾਂ ਦੇ ਨਾਲ ਜੋ ਕੁਛ ਬੀਤਿਆ ਹੈ, ਜਿਸ ਤਰ੍ਹਾਂ ਉਹਨਾਂ ਦੇ ਕਿਰਪਾਨਾਂ ਦੇ ਵਾਰ ਹੋਏ, ਸਿਰ 'ਚ ਵਾਰ ਹੋਏ, ਬੜੇ ਸੀਰੀਅਸ ਬਾਂਹ ਦੇ ਉੱਤੇ ਹੋਏ, ਹੋਰ ਵੀ, ਔਰ ਈਵਨ ਕਿ ਪਿਸਤੌਲ ਵੀ ਉਹਨਾਂ ਦੇ ਕੋਲੇ ਸੀ। ਤੇ ਥਾਣੇ ਦੇ ਨਜ਼ਦੀਕ ਰੋਜ਼ ਹੀ ਇਹੋ ਜਿਹੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਥਾਣਿਆਂ ਦੇ ਨੇੜੇ। ਤੇ ਹਾਲਾਤ ਹੁਣ ਇਹ ਹੋ ਗਏ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਜਿਹੜਾ ਸਰਕਾਰਾਂ ਦਾ ਪਹਿਲਾ ਫਰਜ਼ ਹੁੰਦਾ ਹੈ, ਬਾਕੀ ਸਕੀਮਾਂ, ਲੋਕ ਭਲਾਈ ਸਕੀਮਾਂ, ਡਿਵੈਲਪਮੈਂਟ, ਵਿਕਾਸ ਜਿਹੜਾ ਇਹ ਬਾਅਦ ਦੀਆਂ ਗੱਲਾਂ ਹੈ। ਸਭ ਤੋਂ ਪਹਿਲਾਂ ਕਿਸੇ ਵੀ ਰਾਜ ਦੀ, ਕਿਸੇ ਵੀ ਸਰਕਾਰ ਦੀ ਪਹਿਲ ਹੁੰਦੀ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਤੇ ਹੁਣ ਇੱਥੇ ਤੇ ਲੋਕਾਂ ਨੂੰ ਤੇ ਕਰਤਾ ਆ ਲੁਟੇਰਿਆਂ ਦੇ ਹਵਾਲੇ, ਤੇ ਪੁਲਿਸ ਹੁਣ ਥਾਣਿਆਂ ਦੀ ਰਾਖੀ ਕਰਨ ਲੱਗ ਪਈ ਹੈ। ਤੁਸੀਂ ਦੇਖੋ ਵੀ ਪੁਲਿਸ ਜੁਰਤ ਹੀ ਨਹੀਂ ਕਰਦੀ ਕਿ ਕਿਸੇ ਤਰ੍ਹਾਂ ਲਾਅ ਐਂਡ ਆਰਡਰ ਮੇਨਟੇਨ ਰਵੇ, ਲੋਕਾਂ ਦੀ ਜਾਨ ਮਾਲ ਸੁਰੱਖਿਆ ਹੋਵੇ। ਉਹ ਆਪਣੀ ਸੁਰੱਖਿਆ ਕਰਨ ਵਾਸਤੇ ਤੇ ਥਾਣੇ ਦੀ ਸੁਰੱਖਿਆ ਕਰਨ ਵਾਸਤੇ, ਮੈਂ ਇੱਥੇ ਆਪਦੇ ਇਲਾਕੇ ਦੇ ਇੱਕ ਦੋ ਥਾਣਿਆਂ 'ਚ ਦੇਖ ਰਿਹਾ ਸੀਗਾ ਕਿ ਪੁਰਾਣੇ ਜਿਹੜੇ ਬੁਲਟ ਪ੍ਰੂਫ ਟਰੈਕਟਰ ਨੇ, ਉਹ ਥਾਣਿਆਂ ਦੇ ਅੱਗੇ ਲਾਤੇ। ਤੇ ਜੇ ਥਾਣਿਆਂ ਦੀ ਹੁਣ ਰਾਖੀ ਕਰਨੀ ਜਿਹੜੀ ਹੈ, ਜਿੱਥੋਂ ਰਾਖੀ ਕਰਨ ਵਾਲੇ ਨਿਕਲਣੇ ਸੀ, ਜਿਨ੍ਹਾਂ ਨੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਸੀ, ਤੇ ਉਹਨਾਂ ਥਾਣਿਆਂ ਦੇ ਬੂਹਿਆਂ ਤੇ ਬੁਲਟ ਪ੍ਰੂਫ ਟਰੈਕਟਰ ਖੜੇ ਕਰਕੇ ਜਾਂ ਚੌਕ ਚੌਬੰਦ ਹੋ ਕੇ ਕਿ ਥਾਣੇ ਨੂੰ ਬਚਾਉਣਾ ਹੈ, ਆਪਣੇ ਆਪ ਨੂੰ ਬਚਾਉਣਾ ਹੈ, ਤੇ ਲੋਕ ਕਿੱਥੇ ਜਾਣਗੇ? ਇੰਨਾ ਕੁ ਸਵਾਲ ਹੈ। ਸਾਡੀ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਾਗੋ। ਭਗਵੰਤ ਮਾਨ ਮੁੱਖ ਮੰਤਰੀ ਹੈ, ਗ੍ਰਹਿ ਮੰਤਰੀ ਹੈ, ਮੌਰਿਆ ਛੱਡ ਦੇ ਖਹਿੜਾ ਜਿਹੜੀਆਂ ਖੇਡਾਂ 'ਚ ਤੂੰ ਪਿਆ ਆ। ਚੱਲ ਲੋਕਾਂ ਨੇ ਗਲਤੀ ਕਰ ਲਈ ਸਹੀ ਕਿ ਤੇਰੀ ਸਰਕਾਰ ਬਣਾਤੀ, ਪਰ ਘੱਟੋ ਘੱਟ ਇਸ ਪਾਸੇ ਵੀ ਧਿਆਨ ਦਿਓ। ਪੰਜਾਬ 'ਚ ਤਬਾਹੀ ਮੱਚੀ ਪਈ ਹੈ। ਕਿਤੇ ਖੁਸ਼ੀ ਤੇ ਚੱਲ ਜਾਓ, ਕਿਸੇ ਗਮੀ ਤੇ ਚੱਲ ਜਾਓ, ਕਿਸੇ ਵਿਆਹ ਤੇ ਚੱਲ ਜਾਓ, ਕਿਸੇ ਭੋਗ ਤੇ ਚੱਲ ਜਾਓ, ਕਿਸੇ ਵੀ ਥਾਂ ਤੇ ਚੱਲ ਜਾਓ, ਇਹੀ ਚਰਚੇ ਚੱਲਦੇ ਆ ਕਿ ਅੱਜ ਫਲਾਣਾ ਲੁੱਟਿਆ ਗਿਆ, ਅੱਜ ਆਹ ਹੋ ਗਿਆ, ਅੱਜ ਉਹ ਹੋ ਗਿਆ। ਇਸ ਕਰਕੇ ਅਸੀਂ ਤੇ ਬੇਨਤੀ ਕਰਦੇ ਹਾਂ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਕੋਈ ਉਹੀ ਵਿਧ ਬਣਾ ਦੇਣ ਕਿ ਰੁਕਣ ਤੇ ਲੋਕੀ ਜਿਹੜਾ ਆ ਸਕੂਨ ਦੀ ਜ਼ਿੰਦਗੀ ਬਤੀਤ ਕਰ ਸਕਣ।